Shah Rukh Khan ਤੇ Salman Khan ਦੇ Bodyguards ਨੂੰ ਮਿਲਦੀ ਆ ਕਰੋੜਾਂ 'ਚ ਤਨਖਾਹ। ਜਾਣੋ ਇਹਨਾਂ ਗੱਲਾਂ ਦੇ ਪਿੱਛੇ ਦੀ ਸਾਰੀ ਸੱਚਾਈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Bollywood ਦੇ Dabangg Khan ਯਾਨੀ ਕਿ Salman Khan ਤੇ Bollywood ਦੇ ਕਿੰਗ Shah Rukh Khan ਦੇ ਬਾਰੇ, ਜੋ ਕਿ ਜਦੋਂ ਵੀ ਕਿਸੇ ਪਬਲਿਕ ਪਲੇਸ ਤੇ ਨਜ਼ਰ ਆਉਂਦੇ ਆ ਤੇ ਉਹ ਹਮੇਸ਼ਾ ਅਕਸਰ Bodyguards ਦੇ ਨਾਲ ਘਿਰੇ ਹੋਏ ਨਜ਼ਰ ਆਉਂਦੇ ਆ। ਵੈਸੇ ਤਾਂ ਹਰ ਇੱਕ ਸਿਤਾਰਾ ਜਿਸ ਨੂੰ ਚਾਹੇ ਥੋੜੀ ਪਪੂਲੈਰਿਟੀ ਮਿਲ ਜੇ ਜਾਂ ਫਿਰ ਉਹ ਕੋਈ ਵੱਡਾ ਐਕਟਰ ਐਕਟਰੈਸ ਹੋਵੇ, ਤਾਂ ਉਹ ਅਕਸਰ ਕਿਸੇ ਵੀ ਪਬਲਿਕ ਪਲੇਸ ਤੇ ਜਾਂਦੇ ਆ ਤੇ ਉਸ ਦੇ ਨਾਲ ਬਹੁਤ ਸਾਰੇ Bodyguards ਨਜ਼ਰ ਆਉਂਦੇ ਆ। ਪਰ ਉੱਥੇ ਜੇ Salman Khan ਦੇ Bodyguard ਦੀ ਗੱਲ ਕਰੀਏ ਸ਼ੇਰਾ, ਤੇ ਉਹ ਕਾਫੀ ਜ਼ਿਆਦਾ ਫੇਮਸ ਵੀ ਨੇ, ਤੇ ਉੱਥੇ ਜੋ Shah Rukh Khan ਦੇ Bodyguard ਨੇ ਰਵੀ ਸਿੰਘ, ਤਾਂ ਉਹਨਾਂ ਦੇ ਬਾਰੇ ਵੀ ਅਜਿਹੇ ਗੱਲਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ ਕਿ ਇਹ ਜੋ Bodyguards ਨੇ ਇਹ ਬਹੁਤ ਮੋਟੀ ਰਕਮ ਵਸੂਲਦੇ ਨੇ, ਕਰੋੜਾਂ ਦੇ ਵਿੱਚ ਇਹਨਾਂ ਦੀ ਤਨਖਾਹ ਹੁੰਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਅਜਿਹਾ, ਪਰ ਇਹਨਾਂ ਦੇ ਬਾਰੇ ਜੋ ਸੱਚਾਈ ਹੈ ਅੱਜ ਉਸ ਦੇ ਬਾਰੇ ਖੁਲਾਸਾ ਕੀਤਾ ਜਾਵੇਗਾ। ਦਰਅਸਲ ਇੱਕ ਇੰਟਰਵਿਊ ਦੌਰਾਨ ਗੱਲ ਹੋਈ ਸੀ ਜਿਸ ਦੇ ਵਿੱਚ ਯੂਸਫ ਇਬਰਾਹਿਮ ਨੇ Bollywood ਦੇ Bodyguards ਦੀ ਮੋਟੀਆਂ ਤਨਖਾਹਾਂ ਮਿਲਣ ਦੀਆਂ ਅਫਵਾਹਾਂ ਬਾਰੇ ਗੱਲ ਕੀਤੀ ਸੀ। ਦਰਅਸਲ ਅਜਿਹੀਆਂ ਅਫਵਾਹਾਂ ਹਨ ਕਿ Shah Rukh Khan ਦੇ Bodyguard ਰਵੀ ਸਿੰਘ ਨੂੰ ਸਾਲਾਨਾ 2.7 ਕਰੋੜ ਰੁਪਏ ਤਨਖਾਹ ਮਿਲਦੀ ਹੈ। ਅਜਿਹੀਆਂ ਅਫਵਾਹਾਂ ਹਨ ਕਿ Salman Khan ਦਾ Bodyguard ਸ਼ੇਰਾ ਦੀ ਐਨੂਅਲ ਇਨਕਮ 2 ਕਰੋੜ ਦੇ ਨੇੜੇ ਤੇੜੇ ਆ। ਜਦੋਂ ਯੂਸਫ ਤੋਂ ਪੁੱਛਿਆ ਗਿਆ ਕਿ ਰਵੀ ਸਿੰਘ ਨੂੰ 2.7 ਕਰੋੜ ਰੁਪਏ ਤਨਖਾਹ ਮਿਲਦੀ ਹੈ, ਤਾਂ ਉਹਨਾਂ ਦਾ ਕਹਿਣਾ ਸੀ, ਦੇਖੋ ਮੈਂ ਤੁਹਾਨੂੰ ਕਿਹਾ ਸੀ ਸਾਨੂੰ ਨਹੀਂ ਪਤਾ ਕਿ ਕੋਈ ਕਿੰਨਾ ਕਮਾ ਰਿਹਾ। ਉਸਨੇ ਕਿਹਾ ਇਹ ਪੋਸੀਬਲ ਨਹੀਂ ਹੈ। ਯੂਸਫ ਨੇ ਕਿਹਾ ਕਿ ਰਵੀ ਪਹਿਲੀ ਉਸ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਕਿਉਂਕਿ ਯੂਸਫ ਆਪਣਾ ਸਾਰਾ ਸਮਾਂ Shah Rukh Khan ਨੂੰ ਨਹੀਂ ਦੇ ਸਕਦਾ ਸੀ, ਇਸ ਲਈ ਉਸਨੇ ਰਵੀ ਨੂੰ ਸਟਾਰ ਦੀ ਸੁਰੱਖਿਆ ਦਾ ਇੰਚਾਰਜ ਬਣਾ ਦਿੱਤਾ। ਇਸ ਤੋਂ ਬਾਅਦ ਰਵੀ ਨੇ ਕੰਪਨੀ ਛੱਡ ਕੇ ਸ਼ਾਹਰੁਖ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਆਪਣੇ ਹੱਥਾਂ ਦੇ ਵਿੱਚ ਲੈ ਲਈ। ਦਿਲਚਸਪ ਗੱਲ ਇਹ ਹੈ ਕਿ ਯੂਸਫ ਨੇ Shah Rukh Khan ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਆਪਣੀ ਕੰਪਨੀ ਸ਼ੁਰੂ ਕੀਤੀ ਸੀ। ਇਸ ਗੱਲਬਾਤ ਵਿੱਚ ਜਦੋਂ Salman Khan ਦੇ Bodyguard ਸ਼ੇਰਾ ਦਾ ਜ਼ਿਕਰ ਹੋਇਆ ਤਾਂ ਕਿਹਾ ਗਿਆ ਕਿ ਸ਼ੇਰਾ ਜੋ ਆ 2 ਕਰੋੜ ਰੁਪਏ ਦੇ ਨੇੜੇ ਤੇੜੇ ਤਨਖਾਹ ਲੈਂਦੇ ਆ। ਤਾਂ ਯੂਸਫ ਨੇ ਕਿਹਾ, ਦੇਖੋ Salman Khan ਦੇ ਸ਼ੇਰਾ ਦਾ ਆਪਣਾ ਕਾਰੋਬਾਰ ਹੈ, ਉਸ ਦੀ ਆਪਣੀ ਸਿਕਿਉਰਿਟੀ ਕੰਪਨੀ ਹੈ, ਮੈਨੂੰ ਲੱਗਦਾ ਹੈ ਕਿ ਉਹ ਬਹੁਤ ਸਾਰੇ ਕਾਰੋਬਾਰ ਕਰਦਾ ਹੈ, ਇਸ ਲਈ ਉਹ ਸੰਭਵ ਹੋ ਸਕਦਾ ਹੈ ਕਿ ਉਸ ਦੀ ਇੰਨੀ ਕੁ ਇਨਕਮ ਤਾਂ ਹੋਵੇ। ਇਹ ਵੀ ਅਫਵਾਹ ਸੀ ਕਿ ਅਕਸ਼ੇ ਕੁਮਾਰ ਦੇ Bodyguard ਸ਼੍ਰੇਯਸ ਥੇਲੇ ਨੂੰ ਹਰ ਸਾਲ 1.2 ਕਰੋੜ ਦੇ ਨੇੜੇ ਤਨਖਾਹ ਮਿਲਦੀ ਹੈ। ਇਸ ਉੱਤੇ ਯੂਸਫ ਨੇ ਕਿਹਾ, ਮੇਰੇ ਕੋਲ ਉਸ ਦੀ ਨਿੱਜੀ ਜਾਣਕਾਰੀ ਨਹੀਂ ਹੈ, ਜੇ ਅਸੀਂ ਮਹੀਨਾਵਾਰ ਹਿਸਾਬ ਲਗਾਈਏ ਤਾਂ 10 ਤੋਂ 12 ਲੱਖ ਰੁਪਏ ਪੋਸੀਬਲ ਹੈ ਜਾਂ ਨਹੀਂ। ਇਹ ਗੱਲ ਇਸ ਦੇ ਉੱਤੇ ਨਿਰਭਰ ਕਰਦੀ ਹੈ ਕਿ ਤੁਹਾਡੇ ਸ਼ੂਟ, ਇਵੈਂਟ ਜਾਂ ਪ੍ਰਮੋਸ਼ਨ ਵਿੱਚ ਤੁਹਾਨੂੰ ਕਿਸ ਗੱਲ ਲਈ ਬਿੱਲ ਦਿੱਤਾ ਜਾ ਰਿਹਾ ਹੈ, ਤੁਹਾਡੀ ਤਨਖਾਹ ਕੀ ਹੈ। ਇਹ ਸਾਰੀਆਂ ਗੱਲਾਂ ਮਾਇਨੇ ਰੱਖਦੀਆਂ ਹਨ। ਬਿਲਿੰਗ ਵਿੱਚ ਇਸ ਗੱਲ ਦੇ ਉੱਤੇ ਵੀ ਨਿਰਭਰ ਕਰਦੀ ਹੈ ਕਿ ਤੁਹਾਡਾ ਸਟਾਰ ਇੱਕ ਮਹੀਨੇ ਦੇ ਵਿੱਚ ਜਾਂ ਇੱਕ ਦਿਨ ਦੇ ਵਿੱਚ ਕਿੰਨੀ ਅਰਨਿੰਗ ਕਰਦਾ ਹੈ। ਇਹ ਸਾਰੇ ਨੰਬਰ ਮੈਨੂੰ ਲੱਗਦਾ ਹੈ ਕਿਸੇ ਵੀ ਕਿਸੇ ਨੇ ਵੀ ਹਾਲੇ ਤੱਕ ਜੋ ਆ ਪ੍ਰਕਾਸ਼ਿਤ ਨਹੀਂ ਕੀਤੇ ਹੋਣਗੇ। ਯੂਸਫ ਨੇ ਕਿਹਾ ਕਿ ਜ਼ਿਆਦਾਤਰ ਸਟਾਰ Bodyguards ਦੀ ਲਗਭਗ 25,000 ਤੋਂ 1 ਲੱਖ ਰੁਪਏ ਦੀ ਤਨਖਾਹ ਮਿਲਦੀ ਹੈ, ਪਰ ਫੇਮਸ ਸੈਲੀਬ੍ਰਿਟੀਜ਼ ਉਹਨਾਂ ਦੇ ਜ਼ਰੂਰੀ ਖਰਚੇ ਜਿਵੇਂ ਕਿ ਮੈਡੀਕਲ ਬਿਲਸ, ਬੱਚਿਆਂ ਦੀ ਸਕੂਲੀ ਫੀਸਾਂ ਦਾ ਧਿਆਨ ਰੱਖਣ ਦੀ ਪੇਸ਼ਕਸ਼ ਵੀ ਕਰਦੇ ਨੇ। ਯੂਸਫ ਆਲੀਆ ਭੱਟ ਅਤੇ ਵਰੁਣ ਧਵਨ ਨੂੰ ਉਹਨਾਂ ਦੇ ਡੈਬਿਊ ਤੋਂ ਹੀ ਸਿਕਿਉਰਿਟੀ ਦੇ ਰਹੇ ਨੇ ਅਤੇ ਯਾਦ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਜਦੋਂ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਸੀ ਤਾਂ ਅਦਾਕਾਰਾ ਨੇ ਉਹਨਾਂ ਦੀਆਂ ਟੀਮਾਂ ਅਤੇ ਉਹਨਾਂ ਦਾ ਸਪੋਰਟ ਕੀਤਾ ਸੀ ਅਤੇ ਉਸ ਦੀਆਂ ਜ਼ਰੂਰਤਾਂ ਦਾ ਵੀ ਧਿਆਨ ਰੱਖਿਆ ਸੀ। ਹਾਲਾਂਕਿ ਯੂਸਫ ਨੇ ਕਿਹਾ ਕਿ Bodyguards ਦੇ ਅਕਸਰ ਉਹਨਾਂ ਦੇ ਸਿਤਾਰਿਆਂ ਨਾਲ ਲੰਬੇ ਸਮੇਂ ਤੋਂ ਸੰਬੰਧ ਰਹਿੰਦੇ ਨੇ, ਜਿਨ੍ਹਾਂ ਦੀ ਉਹ ਸੁਰੱਖਿਆ ਕਰਦੇ ਨੇ, ਪਰ ਉਹ ਦੋਸਤਾਨਾ ਨਹੀਂ ਹੁੰਦੇ, ਉਹਨਾਂ ਦਾ ਵਿਵਹਾਰ ਪੂਰੀ ਤਰ੍ਹਾਂ ਪ੍ਰੋਫੈਸ਼ਨਲ ਹੁੰਦਾ ਹੈ। ਤਾਂ ਇਹ ਯੂਸਫ ਦੇ ਵੱਲੋਂ ਖੁਲਾਸਾ ਕੀਤਾ ਗਿਆ, ਜੋ ਕਿ ਪਹਿਲਾਂ ਸ਼ਾਹਰੁਖ ਖਾਨ ਦੇ Bodyguard ਰਵੀ ਸਿੰਘ ਦੇ ਵੀ ਬੌਸ ਸੀਗੇ, ਪਰ ਬਾਅਦ ਵਿੱਚ ਰਵੀ ਸਿੰਘ ਜਦੋਂ ਸ਼ਾਹਰੁਖ ਖਾਨ ਦੇ Bodyguard ਬਣ ਗਏ ਤਾਂ ਉਹਨਾਂ ਦੇ ਵੱਲੋਂ ਆਪਣੇ ਰਸਤੇ ਵੱਖ ਕਰ ਲਏ ਗਏ ਸੀਗੇ। ਤਾਂ ਕਿਹਾ ਜਾ ਸਕਦਾ ਹੈ ਕਿ ਜੋ ਕਰੋੜਾਂ ਦੇ ਵਿੱਚ ਤਨਖਾਹ ਦੀ ਗੱਲ ਕੀਤੀ ਗਈ ਆ, ਉਹ ਸਿਰਫ ਰਿਊਮਰਸ ਦੇ ਰਿਊਮਰਸ ਹੋ ਸਕਦੇ ਆ। ਹਾਲਾਂਕਿ ਜੇ Salman Khan ਦੇ Bodyguard ਸ਼ੇਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਹੋਰ ਬਿਜ਼ਨਸ ਵੀ ਨੇ, ਉਹਨਾਂ ਦਾ ਬੇਟਾ ਵੀ ਬਹੁਤ ਜਲਦ ਡੈਬਿਊ ਕਰਨ ਵਾਲਾ ਹੈ ਤੇ ਅਜਿਹਾ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਬਿਜ਼ਨਸ ਕਰਕੇ ਔਰ Salman Khan ਦੇ ਨਾਲ ਇੱਕ ਬਹੁਤ ਵਧੀਆ ਬੌਂਡ ਹੋਣ ਕਰਕੇ ਉਹ ਇੰਨੀ ਅਰਨਿੰਗ ਜੋ ਆ ਐਨੂਅਲੀ ਕਰ ਸਕਦੇ ਨੇ।